ਕਿਵੇਂ ਸਟਾਰਟ ਕਿਵੇਂ ਕੀਤਾ ਕਹਿਣ ਦਾ?
ਸਟਾਰਟ ਸਿੱਧੂ ਬਾਈ ਨੂੰ ਦੇਖ ਕੇ ਕੀਤਾ ਜੀ, ਉਹੀ ਆਪਣੇ ਲਈ ਰੱਬ ਦਾ ਰੂਪ।
ਕੀ ਨਾਮ ਆ ਗਾਣੇ ਦਾ ਤੇ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ।
ਸੁਣਾ ਦਿੰਦੇ ਆ। ਓ ਸਾਡੇ ਉੱਤੇ ਚੱਲਣੀ ਨਹੀਂ ਤੇਰੀ ਗੁਸਤਾਖੀ।
ਤੁਹਾਡੇ ਮਗਰ ਕਿਸ ਸਿੰਗਰ ਦਾ ਹੱਥ ਆ ਤੇ ਅੱਗੇ ਤੁਹਾਨੂੰ ਕੀ ਆ?
ਪਹਿਲਾਂ ਤਾਂ ਜੀ ਕਿਸੇ ਨੇ ਬਾਂਹ ਫੜੀ ਨਹੀਂ ਗੀ ਆਪਣੀ, ਬਹੁਤ ਕੋਲੇ ਗਏ ਆ, ਘਰੇ ਵੀ ਗਏ ਆ ਹਰੇਕ ਦੇ, ਪਰ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sanjha Tv, ਮੈਂ ਹੈਪੀ। ਅੱਜ ਤੁਹਾਨੂੰ ਉਸ ਸ਼ਖਸ ਨੂੰ ਮਿਲਾਵਾਂਗੇ ਜਿਨ੍ਹਾਂ ਦੇ ਗਾਣੇ ਵੀ ਹਿੱਟ ਹੋ ਚੁੱਕੇ ਨੇ ਤੇ ਹੁਣ ਉਹ ਗਾਣੇ ਵੀ ਲਿਖ ਰਹੇ ਨੇ ਤੇ ਅੱਗੇ ਵੀ ਗਾਉਣਗੇ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਬੇਸ਼ਿਕਵੇ ਜੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਠਣ ਵਾਲੇ ਉੱਠ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਲਖਵਿੰਦਰ ਜੀ, ਤੁਹਾਡਾ ਸਵਾਗਤ ਹੈ Sanjha Tv ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ ਆ ਗਰੀਬਾਂ ਕੋਲ।
ਕਿਸ ਤਰ੍ਹਾਂ ਮਨ ਦੇ ਵਿੱਚ ਕਿਵੇਂ ਆਉਂਦਾ ਜਿਹੜੇ ਗਾਣੇ ਲਿਖੇ ਆ, ਲਿਖਦੇ ਹੋ ਤੁਸੀਂ?
ਬਾਈ ਮੂਸੇਵਾਲੇ ਨੂੰ ਦੇਖ ਕੇ ਹੀ, ਇਹ ਗੱਲਾਂ ਦੇਖ ਕੇ ਧਿਆਨ ਚ ਆਈ ਜਾਂਦਾ ਜੀ ਬਸ।
ਕਿਵੇਂ ਸਟਾਰਟ ਕਿਵੇਂ ਕੀਤਾ ਕਹਿਣ ਦਾ ਮਤਲਬ?
ਸਟਾਰਟ ਸਿੱਧੂ ਬਾਈ ਨੂੰ ਦੇਖ ਕੇ ਕੀਤਾ ਜੀ, ਉਹੀ ਆਪਣੇ ਲਈ ਰੱਬ ਦਾ ਰੂਪ ਹੈ ਜੀ।
ਮਿਲੇ ਵੀ ਤੁਸੀਂ ਉਹਨਾਂ ਨੂੰ?
ਹਾਂਜੀ, ਮੈਂ ਮਿਲਿਆ ਵੀ ਉਹਨੂੰ ਜੀ।
ਕੀ ਕਹਿੰਦੇ ਸੀ ਉਦੋਂ?
ਮੈਂ ਗਾਣਾ ਕਰਵਾਉਣਾ ਸੀਗਾ ਜੀ ਆਪਣਾ, ਉਹਨੂੰ ਮੈਂ ਉਦੋਂ ਮਿਲਿਆ ਸੀ ਬਾਈ ਨੂੰ। ਮੈਂ ਕਿਹਾ ਜੀ ਆਪਣਾ ਸਾਨੂੰ ਵੀ, ਮੈਂ ਕਿਹਾ ਵੀ ਲੈ ਲਓ ਤੁਸੀਂ ਵੀਡੀਓ 'ਚ। ਉਹ ਕਹਿੰਦਾ ਪੁੱਤ ਕੋਈ ਗੱਲ ਨਹੀਂ, ਜਦੋਂ ਤੂੰ ਗਾਣਾ ਕਰਨਾ ਹੋਇਆ ਵੀ ਆਪਣੇ ਕੋਲ ਆ ਜੀ, ਵੀ ਤੇਰੀ ਜ਼ਰੂਰ ਸਪੋਰਟ ਕਰਾਂਗੇ।
ਕਿਸ ਤਰ੍ਹਾਂ ਦਾ ਨੇਚਰ ਲੱਗਿਆ ਤੁਹਾਨੂੰ ਪਤਾ ਹੀ ਹੋਊਗਾ।
ਬਹੁਤ ਘੈਂਟ ਬੰਦਾ ਸੀਗਾ ਜੀ, ਰੱਬ ਦਾ ਰੂਪ ਸੀਗਾ ਜੀ ਉਹ ਤਾਂ।
ਗੱਲ ਕਰ ਭਾਣਾ ਵਰਤ ਗਿਆ ਤਾਂ ਕਰਕੇ ਤੁਹਾਡਾ ਗਾਣਾ ਅੱਗੇ ਨਹੀਂ ਆਇਆ।
ਜੀ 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 ਸਹੀ ਗੱਲ ਆ ਜੀ, ਤਾਂ ਕਰਕੇ ਨਹੀਂ ਆਏ।
ਤੇ ਹੁਣ ਵੀ ਤੁਸੀਂ ਗਾਣਾ ਲਿਖ ਰਹੇ ਹੋ, ਕਹਿਣ ਦਾ ਮਤਲਬ ਕਿੰਨਾ ਟਾਈਮ ਹੋ ਗਿਆ ਲਿਖਦੇ?
ਮੇਰੇ ਜੀ ਕਾਫੀ ਗਾਣੇ ਲਿਖੇ ਪਏ ਹੈਗੇ, ਵੀ ਹੁਣ ਚਾਲੀ ਪੰਜਾਹ ਗਾਣੇ ਲਿਖੇ ਪਏ ਆ ਮੇਰੇ ਕੋਲ ਆਪਦੇ। ਤੇ ਜਿਹੜਾ ਹੁਣ ਆਪਣਾ ਗਾਣਾ ਆ ਰਿਹਾ, ਇਹ ਮੈਂ ਦੋ ਕੁ ਮਹੀਨਿਆਂ 'ਚ ਰੈਡੀ ਕਰਤਾ ਸੀ।
ਕੀ ਨਾਮ ਆ ਗਾਣੇ ਦਾ ਤੇ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਸੁਣਾਓ।
ਸੁਣਾ ਦਿੰਦੇ ਜੀ। ਓ ਸਾਡੇ ਉੱਤੇ ਚੱਲਣੀ ਨਹੀਂ ਤੇਰੀ ਗੁਸਤਾਖੀ, ਓ ਤੇਰੇ ਵਰਗੀਆਂ ਕੁੜੀਆਂ ਨੂੰ ਨਹੀਂ ਓ ਮਿਲਦੀ ਮਾਫੀ, ਆ ਤੇਰੇ ਵਰਗੀਆਂ ਕੁੜੀਆਂ ਨੂੰ ਨਹੀਂ ਓ ਮਿਲਦੀ ਮਾਫੀ। ਓ ਗੱਲ ਚੱਲਦੀ ਕਿਸੇ ਹੋਰ ਨਾਲ ਹਾਏ, ਹੋਰ ਨਾਲ ਹਾਏ, ਹੋਰ ਨਾਲ। ਓ ਗੱਲ ਚੱਲਦੀ ਕਿਸੇ ਹੋਰ ਨਾਲ, ਹੋਰ ਲੈ ਗਏ ਖੇੜੇ। ਓ ਤੇਰੇ ਵਰਗੀਆਂ ਕੁੜੀਆਂ ਦੇ ਆਉਂਦੇ ਸਾਕ ਬਥੇਰੇ, ਨੀ ਤੇਰੇ ਵਰਗੀਆਂ ਕੁੜੀਆਂ ਦੇ ਆਉਂਦੇ ਸਾਕ ਬਥੇਰੇ।
ਬਹੁਤ ਸੋਹਣਾ ਲਿਖਦੇ ਹੋ ਤੇ ਤੇ ਗਾਉਣੇ ਵੀ ਤੁਸੀਂ ਬਹੁਤ ਸੋਹਣਾ।
ਧੰਨਵਾਦ।
ਕਦੋਂ ਰਿਲੀਜ਼ ਹੋ ਜਾਣਾ ਇਹ ਗਾਣਾ?
ਇਹ ਜੀ ਆਪਣਾ ਪੰਦਰਾਂ ਵੀਹ ਕੁ ਦਿਨ ਲੱਗਣਗੇ ਜੀ, ਬਸ ਆਉਣ ਵਾਲਾ ਜੀ ਗਾਣਾ।
ਉਹ ਕੰਪਲੀਟ ਹੋ ਚੁੱਕੇ ਸਾਰਾ?
ਕੰਪਲੀਟ ਹੋ ਗਿਆ ਜੀ, ਵੀਡੀਓ ਸ਼ੁਰੂ ਹੋਈ ਵੀ ਹੈ ਜੀ।
ਤੇ ਹੋਰ ਅੱਗੇ ਘਰ ਦੇ ਹਾਲਾਤ ਕਿੱਦਾਂ ਨੇ, ਕਿਸ ਤਰ੍ਹਾਂ ਘਰ ਦੇ ਤੁਹਾਨੂੰ ਸਪੋਰਟ ਰਹਿੰਦੀ?
ਘਰ ਦੇ ਹਾਲਾਤ ਜੀ ਪਹਿਲਾਂ ਤਾਂ ਥੋੜ੍ਹੇ ਜਿਹੇ ਮਾੜੇ ਸੀਗੇ, ਵੀ ਹੁਣ ਓਕੇ ਆ ਜੀ। ਹੁਣ ਘਰ ਘਰੋਂ ਵੀ ਬਹੁਤ ਸਪੋਰਟ ਆਪਾਂ ਨੂੰ, ਹੁਣ ਓਕੇ ਆ ਜਮਾਂ ਜੀ।
ਕਹਿੰਦੇ ਹੁੰਦੇ ਆ ਸਿੰਗਿੰਗ ਪਿੱਛੇ ਵੀ ਕਿਸੇ ਦਾ ਹੱਥ ਹੁੰਦਾ, ਤੁਹਾਡੇ ਮਗਰ ਕਿਸ ਸਿੰਗਰ ਦਾ ਹੱਥ ਆ ਤੇ ਅੱਗੇ ਤੁਹਾਨੂੰ ਕੀ ਆ?
ਪਹਿਲਾਂ ਤਾਂ ਜੀ ਕਿਸੇ ਨੇ ਬਾਂਹ ਫੜੀ ਨਹੀਂ ਗੀ ਆਪਣੀ, ਬਹੁਤ ਕੋਲੇ ਗਏ ਆ, ਘਰੇ ਵੀ ਗਏ ਆ ਹਰੇਕ ਦੇ, ਪਰ ਨਹੀਂ। ਪਰ ਹੁਣ ਮੈਂ ਗਿਆ ਸੀਗਾ ਆਪਣੇ ਹੋ ਗਏ ਪੰਦਰਾਂ ਵੀਹ ਕੁ ਦਿਨ, ਸੱਬੇ ਬਾਈ ਘਰੇ ਗਿਆ ਸੀਗਾ ਜੀ, ਉਹਨੇ ਸਪੋਰਟ ਕੀਤੀ ਆਪਣੀ ਫੁੱਲ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਕੋਈ ਨਹੀਂ, ਜਿਹੜੇ ਵੀ ਜਦੋਂ ਵੀ ਤੂੰ ਗਾਣਾ ਕਰਨਾ ਹੋਇਆ ਮੈਨੂੰ ਇੱਕ ਵਾਰੀ ਜ਼ਰੂਰ ਦੱਸ ਦੀ, ਵੀ ਤੇਰੀ ਫੁੱਲ ਸਪੋਰਟ ਕਰਾਂਗੇ।
ਸੱਬੇ ਦਾ ਵੀ ਗਾਣਾ ਤੁਸੀਂ ਗਾ ਕੇ ਸੁਣਾਓ ਸਾਡੇ ਦਰਸ਼ਕਾਂ ਨੂੰ।
ਸੁਣਾ ਦਿੰਦਾ ਜੀ। ਮੇਰੇ ਨਾਲ ਰਹਿ ਕੇ ਕਿੱਥੇ ਹੋਣਾ ਸੀਗਾ ਪੂਰਾ ਤੇਰਾ ਸੁਪਨਾ, ਰਕਾਨੇ ਸੀਗਾ ਰੈੱਡ ਲੀਫ ਦਾ। ਤੂੰ ਡੀਕਣਾ ਜਹਾਜ਼ ਖੜ ਏਅਰਪੋਰਟ ਉੱਤੇ ਤੇ ਮੈਂ ਕੋਠੇ ਉੱਤੇ ਬਹਿ ਕੇ ਤੇਰੀ ਕਾਲ ਡੀਕਦਾ। ਮੈਂ ਸੁਣਿਆ ਆ ਕੱਲ ਝੋਲੀ ਪੈ ਗਏ ਨੇ ਪਤਾਸੇ, ਨਾਲੇ ਮੁੰਦਰੀ ਵੀ ਪੈ ਗਈ ਜੱਟੀਏ। ਹੋ ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ, ਨੀ ਤੂੰ ਮੇਰੀ ਨਜ਼ਰਾਂ ਚੋਂ ਲਹਿ ਗਈ ਜੱਟੀਏ।
ਪਿਛਲੇ ਦਿਨ ਤੁਸੀਂ ਬਰਨਾਲਾ ਦੇ ਵਿੱਚ ਹੰਡਿਆਏ ਵੀ ਇੱਕ ਸ਼ੋਅ ਰੱਖਿਆ ਗਿਆ ਸੀ, ਕਹਿਣ ਦਾ ਮਤਲਬ ਫਿਲਮ ਦੀ ਪ੍ਰਮੋਸ਼ਨ ਸੀ, ਉੱਥੇ ਵੀ ਤੁਸੀਂ ਸਟੇਜ ਤੇ ਗਾਣਾ ਗਾਇਆ ਗਿਆ ਸੀ, ਉਸ ਤੁਹਾਨੂੰ ਕਿਸ ਵੱਲੋਂ ਟਾਈਮ ਦਵਾਇਆ ਗਿਆ?
ਜੀ ਜੀ ਜੀ। ਉਹ ਬਾਈ ਸੱਬੇ ਵੱਲੋਂ ਜੀ।
ਕਿਹੜਾ ਗਾਣਾ ਤੁਸੀਂ ਉੱਥੇ ਗਾਇਆ ਸਿੱਧੂ ਮੂਸੇਵਾਲਾ ਦਾ? ਕਹਿਣ ਦਾ ਮਤਲਬ
ਉੱਥੇ ਲਾਇਆ ਸੀਗਾ ਜੀ ਆਪਾਂ ਮੂਸੇ ਦਾ। ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ ਹੋ।
ਇੱਕ ਅਸੀਂ ਦੇਖਿਆ ਤੁਸੀਂ ਆਪਦੀ ਮਾਂ ਨੂੰ ਵੀ ਬਹੁਤ ਪਿਆਰ ਕਰਦੇ ਹੋ, ਕਹਿਣ ਦਾ ਮਤਲਬ ਮਾਂ ਤੇ ਵੀ ਤੁਸੀਂ ਇੱਕ ਗਾਣਾ ਲਿਖਿਆ ਸੀ,
ਹਾਂਜੀ, ਮਾਂ ਤੇ ਵੀ ਗਾਣਾ ਲਿਖਿਆ ਸੀ, ਅੱਜ ਤੋਂ ਦਸ ਸਾਲ ਪਹਿਲਾਂ ਲਿਖਿਆ ਸੀਗਾ ਜੀ ਉਹ, ਪਰ ਸਪੋਰਟ ਨਹੀਂ ਕੀਤੀ ਕਿਸੇ ਨੇ। ਉਹ ਵੀ ਬਹੁਤ ਘੈਂਟ ਗਾਣਾ ਸੁਣਾ ਦਿੰਦਾ ਜੀ ਤੁਹਾਨੂੰ।
ਕਿਸ ਤਰ੍ਹਾਂ ਦਾ ਗਾਣਾ ਸੀ?
ਮਾਂ ਦਾ ਰੁਤਬਾ ਰੱਬ ਤੋਂ ਉੱਚਾ ਦੁਨੀਆ ਕਹਿੰਦੀ ਏ, ਲੱਖਾਂ ਦੁੱਖੜੇ ਬੱਚਿਆਂ ਖਾਤਰ ਜੱਗ ਤੋਂ ਸਹਿੰਦੀ ਏ। ਮਾਂ ਦਾ ਦਿਲ ਬੱਚਿਆਂ ਨੂੰ ਕਦੇ ਦੁਰਕਾਰ ਨਹੀਂ ਸਕਦਾ, ਇਹ ਬੰਦਾ ਕਦੇ ਵੀ ਮਾਂ ਦਾ ਕਰਜ਼ ਉਤਾਰ ਨਹੀਂ ਸਕਦਾ। ਬੰਦਾ ਕਦੇ ਵੀ ਮਾਂ ਦਾ ਕਰਜ਼ ਉਤਾਰ ਨਹੀਂ ਸਕਦਾ।
ਹੁਣ ਕਹਿਣ ਦਾ ਮਤਲਬ ਕਿਸ ਤਰ੍ਹਾਂ ਦੀ ਪਲੈਨਿੰਗ ਚੱਲ ਰਹੀ ਹੈ ਅੱਗੇ, ਜਿਹੜੇ ਤੁਹਾਡੇ ਗਾਣੇ ਆਉਣੇ ਨੇ ਲਗਾਤਾਰ ਆਉਂਦੇ ਰਹਿਣਗੇ?
ਹੁਣ ਲਗਾਤਾਰ ਹੀ ਆਉਣਗੇ ਜੀ ਗਾਣੇ ਆਪਣੇ, ਆਪ ਦੇ ਗਾਣੇ ਆਪਣੇ ਲਿਖਿਆ ਮੈਂ ਹੀ ਗਾਉਣੇ ਆ, ਤੇ ਹੁਣ ਨਹੀਂ ਬੰਦ ਕਰਦੇ ਕੰਮ ਆਪਣਾ
ਕਹਿਣ ਦਾ ਮਤਲਬ ਤੁਸੀਂ ਕਿਹਾ ਸੀ ਕਿਸੇ ਸਿੰਗਰ ਦੀ ਤੁਹਾਡੇ ਹਜੇ ਤੱਕ ਬਾਂਹ ਨਹੀਂ ਤੁਹਾਡੇ ਵੱਲੋਂ ਫੜੀ ਗਈ, ਤੇ ਹੁਣ ਕਿਸ ਤਰ੍ਹਾਂ ਤੁਸੀਂ ਅੱਗੇ ਜਿਹੜਾ ਆਪਦਾ
ਜੀ। ਹੁਣ ਅੱਗੇ ਮੈਂ ਆਏਂ ਆ ਰਿਹਾ ਵੀਰੇ, ਆਪਣੀ ਸੱਬੇ ਬਾਈ ਨੇ ਬਾਂਹ ਫੜੀ ਆ, ਬਹੁਤ ਧੰਨਵਾਦ ਸੱਬੇ ਬਾਈ ਦਾ, ਬਹੁਤ ਬਹੁਤ ਸ਼ੁਕਰੀਆ, ਪਰਮਾਤਮਾ ਉਹਦੀ ਲੰਬੀ ਉਮਰ ਕਰੇ ਵਿਚਾਰੇ ਦੀ।
ਤੇ ਹੁਣ
ਬਹੁਤ ਬਹੁਤ ਜਾਣਿਆਂ ਦਾ ਉਹ ਸਾਥ ਦੇ ਰਿਹਾ ਵਿਚਾਰਾ,
ਆਪ ਵੀ ਉਹ ਗਰੀਬੀ ਦੇ ਵਿੱਚ ਉੱਠੇ,
ਆਪ ਵੀ ਗਰੀਬੀ ਚ ਉੱਠਿਆ, ਜੇ ਕਿਸੇ ਨੂੰ ਮਾੜੀ ਮੋਟੀ ਲੋੜ ਪੈਂਦੀ ਆ ਉਹ ਹਰੇਕ ਨਾਲ ਖੜਦਾ ਬੰਦਾ। ਮੈਂ ਤਾਂ ਆਪ ਅੱਖੀ ਦੇਖ ਕੇ ਆਇਆ ਨਾ, ਮੈਂ ਸੱਤ ਅੱਠ ਦਿਨ ਰਹਿ ਕੇ ਆਇਆ ਬਾਈ ਸੱਬੇ ਨਾਲ।
ਹੁਣ ਉਹਨਾਂ ਦੀ ਕੋਠੀ ਦਾ ਲੈਂਟਰ ਵੀ ਪੈਣਾ ਤੇ ਜਾ ਰਹੇ ਹੋ ਫਿਰ?
ਹਾਂਜੀ, ਉਦੋਂ ਮੈਂ ਪੰਜ ਛੇ ਦਿਨ ਪਹਿਲਾਂ ਹੀ ਜਾਊਂਗਾ ਜੀ।
ਹਾਂਜੀ।
ਕੀ ਹੁਣ ਅਗਲੇ ਗਾਣੇ ਕਿਹੜੇ ਕਿਹੜੇ ਤੁਹਾਡੇ ਕਹਿਣ ਦਾ ਮਤਲਬ ਅੱਗੇ ਆ ਰਹੇ ਨੇ?
ਗਾਣੇ ਜੀ ਜਿਵੇਂ ਆਪਣੇ ਅੱਜ ਕੱਲ੍ਹ ਚੱਲ ਰਿਹਾ ਹੈਗਾ ਸਿਸਟਮ, ਇੱਦਾਂ ਦੇ ਗਾਣੇ ਮੇਰੇ ਕੋਲ ਸਾਰੇ ਲਿਖੇ ਪਏ ਆ, ਸੱਠ ਸੱਤਰ ਗਾਣੇ ਲਿਖੇ ਪਏ ਆ ਵੀ ਹੁਣ ਸ਼ੁਰੂ ਆ, ਹੁਣ ਗਾਣੇ ਰੁਕਦੇ ਨਹੀਂ।
ਹੂੰ। ਕੋਈ ਪੰਜਾਬ ਤੇ ਗਾਣਾ ਵੀ ਲਿਖਿਆ ਤੁਸੀਂ?
ਹਾਂਜੀ, ਪੰਜਾਬ 'ਤੇ ਵੀ ਲਿਖਿਆ ਮੇਰੇ, ਕਰਨਾ ਪੈਣਾ ਜੀ।
ਕੀ ਗਾਣਾ ਉਸ ਹੈਗਾ ਤੁਹਾਡੇ ਯਾਦ? ਅੱਛਾ, ਕੋਈ ਗੱਲ ਨਹੀਂ, ਉਹ ਅਗਲੀ ਵਾਰ ਤੁਸੀਂ ਸਾਨੂੰ ਜਦੋਂ ਅਸੀਂ ਤੁਹਾਨੂੰ ਮਿਲਾਂਗੇ ਜ਼ਰੂਰ ਸੁਣਾਇਓ।
ਜੀ। ਹਾਂਜੀ, ਜ਼ਰੂਰ ਸੁਣਾਵਾਂਗੇ।
ਹੋਰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਦੇ ਦੋਸਤ ਮਿੱਤਰਾਂ ਨੂੰ?
ਮੈਸੇਜ ਦੋਸਤ ਮਿੱਤਰਾਂ ਨੂੰ ਤਾਂ ਆਪਣਾ ਇਹ ਹੈ ਜੀ ਵੀ ਵੀਰ ਬਣ ਕੇ ਤੁਸੀਂ ਸਪੋਰਟ ਜ਼ਰੂਰ ਕਰਿਓ ਵੀ ਆਪਣਾ ਗਾਣਾ ਆ ਰਿਹਾ, ਤੁਹਾਡੇ ਸਿਰ 'ਤੇ ਹੀ ਆਪਾਂ ਜੀ, ਹੈ ਨਾ। ਅਤੇ ਬਾਕੀ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਸਾਨੂੰ ਇੱਥੇ ਪਹੁੰਚ ਜਾਂਦੇ ਸਾਡੇ ਕੋਲ। ਅਤੇ ਨਹੀਂ ਸਟਾਰ ਤਾਂ ਬਹੁਤ ਉੱਤੇ ਬੈਠੇ ਆ ਬਾਈ, ਕੋਈ ਨਹੀਂ ਗਰੀਬਾਂ ਨੂੰ ਪੁੱਛਦਾ।
ਇਹ ਸਨ ਸਾਡੇ ਨਾਲ ਲਖਵੀਰ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਆਉਣ ਵਾਲੇ ਗਾਣਿਆਂ ਬਾਰੇ ਵੀ ਦੱਸਿਆ ਤੇ ਅੱਗੇ ਵੀ ਉਹ ਉਹਨਾਂ ਦੇ ਗਾਣੇ ਲਗਾਤਾਰ ਆਉਂਦੇ ਰਹਿਣਗੇ। ਦੇਖਦੇ ਰਹੋ Sanjha Tv Barnala.